ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਹਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਚਾਰ ਵਹਿੜਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਤੇ ਵਹਿੜਾਂ ਚਾਰੇ ਬਹੁਤ ਚੰਗੀਆਂ ਬਾਈ ਜੀ। ਤਿੰਨ ਵਹਿੜਾਂ ਸਾਹਮਣੇ ਦਿਸੀ ਜਾਂਦੀਆਂ ਗੱਬਣਾ ਤਿੰਨੇ ਬਾਈ ਜੀ, ਤੇ ਉਹ ਚੌਥੀ ਨੰਬਰ ਵਹਿੜ ਬਾਈ ਜੀ ਸੂਈ ਸਵਾਈ ਜਰਸੀ ਕਾਲੀ ਵਹਿੜ, ਮਗਰ ਬਾਈ ਜੀ ਇਹਦੇ ਵੱਛਾ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕਾ ਜੀ।
ਹਾਂਜੀ।
ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਕਿੰਨੇ ਨਗ ਅੱਜ ਆਪਣੇ ਕੋਲੇ ਫਿਰ?
ਚਾਰ ਆ ਜੀ।
ਚਾਰ ਆ ਬਾਈ ਜੀ। ਤੇ ਚਾਰਾਂ ਦੇ ਵਿੱਚੋਂ ਆ ਤਿੰਨ ਸੂਣ ਵਾਲੀਆਂ ਹਨਾ ਜੀ?
ਹਾਂ, ਤਿੰਨ ਗੱਭਣਾਂ, ਇੱਕ ਸੂਈ ਵਹਿੜ ਆ, ਜਰਸੀ ਕਾਲੇ ਰੰਗ।
ਠੀਕ ਹੈ ਬਾਈ ਜੀ। ਤੇ ਇਧਰੋਂ ਪਹਿਲੇ ਨੰਬਰ ਤੋਂ ਆਪਾਂ ਸ਼ੁਰੂ ਕਰ ਲੈਂਦੇ ਹਾਂ ਹਨਾ ਜੀ।
ਹਾਂਜੀ।
ਤੇ ਇਹਦੀ ਕੀ ਡਿਟੇਲ ਆ ਬਾਈ ਜੀ?
ਇਹ ਲਊਗੀ ਜੀ ਮੰਨ ਲਾ ਹਫਤਾ ਦੇ ਆਸੇ ਪਾਸੇ।
ਹਫ਼ਤੇ ਦੇ ਆਸੇ ਪਾਸੇ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾਇਆ ਪਹਿਲੇ ਸੂਏ, ਕੀ ਰਿਕਾਰਡ ਆ ਜੀ?
ਦੁੱਧ ਇਹਦੇ 22-23 ਕਿਲੋ ਚਾਹੀਦਾ ਜੀ ਇਹਨੂੰ।
22-23 ਕਿਲੋ ਦੁੱਧ ਚਾਹੀਦਾ ਚਾਹੀਦਾ ਬਾਈ।
ਹਾਂਜੀ।
ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਹਨਾ, ਮੱਝਾਂ ਵਰਗਾ ਥਣ ਆ ਬਾਈ।
ਹਾਂ, ਹਜੇ ਕੱਚੀ ਹੈ ਨਾ ਬੇਟਾ, ਹਜੇ ਕੱਚੀ ਕਰਕੇ ਥੋੜਾ ਜਿਹਾ ਉਹ ਆ।
ਠੀਕ ਹੈ ਜੀ, ਪੂਰੇ ਚੰਗੇ ਥਣ ਆ ਬਾਈ ਜੀ, ਮੋਟੇ ਮੋਟੇ ਥਣ ਆ, ਅਣਜਾਣ ਬੰਦਾ ਵੀ ਉਹ ਜੀ ਗਾਂ ਦੀ ਧਾਰ ਕੱਢ ਸਕਦਾ। ਤਿਆਰੀ ਤੁਰੀ ਵੀ ਬਹੁਤ ਚੰਗੀ, ਬਾਕੀ ਹਫ਼ਤੇ ਦੇ ਵਿੱਚ ਤਾਂ ਕਰਮ ਵਾਲੀ ਨੇ।
ਪੂਰਾ ਪੂਰਾ ਐ ਬਣੂਗੀ ਜੀ।
ਹਾਂਜੀ ਹਾਂਜੀ, ਲੇਵਾ ਹੁਣ ਵੀ ਨਹੀਂ ਮਾੜਾ, ਤੇ ਹਫ਼ਤੇ ਦੇ ਵਿੱਚ ਤਾਂ ਨੇ ਵਲ ਢਿੱਲਾਂ ਸਾਰਿਆਂ ਕੱਢ ਕੇ ਲੈਟ ਲੈਟ ਸੂਗੀ ਵੈੜ। ਤੇ ਲੈ ਚਲੋ, ਤੋਰ ਚਾਲ ਚੈੱਕ ਕਰਾ ਦਿਓ ਬਾਈ ਜੀ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਹੈ। ਸੂਆ ਕਿਹੜਾ ਹੋਊਗੀ ਇਹ?
ਸੂਆ ਤੀਜਾ ਸੂਗੀ।
ਤੀਜਾ ਸੂਆ ਬਾਈ ਜੀ ਸੂਣਾ ਇਹਨੇ। ਵੈੜ ਬਹੁਤ ਚੰਗੀ ਆ, ਥਣ ਲੇਵਾ ਕਰਮ ਵਾਲੀ ਨੂੰ ਕਿਆ ਬਾਤ ਆ, ਪੂਰੇ ਵੱਡੇ ਖੁੱਲੇ ਲੇਵੇ ਦੀ ਆ ਬਾਈ ਜੀ। ਵਲ ਢਿੱਲਾਂ ਹਜੇ ਸੁੱਖ ਨਾਲ ਬਹੁਤ ਪਈਆਂ, ਚਾਰੇ ਥਣ ਪੂਰੇ ਗੈਪ ਚ ਲੱਗੇ, ਕੱਲਾ ਕੱਲਾ ਥਣ ਆ ਬਾਈ, ਮੋਟੇ ਮੋਟੇ ਸੋਹਣੇ ਥਣ ਆ, ਹੱਥੀ ਚਵਾਈ ਵਾਲੇ।
ਆ ਜਾ ਆ ਜਾ।
ਇਹੋ ਜੀ ਮੱਝ ਵਰਗੀ ਚਵਾਈ, ਜਿਹੋ ਜੀ ਮੱਝ ਚੋਲੀ ਤੇ ਜਿਹੋ ਜੀ ਬਾਈ ਜੀ ਇਹ ਗਾਂ ਚੋਲੀ।
ਆ ਜਾ ਵੀ ਆ ਜਾ।
ਚੰਗੀ ਵੈੜ ਆ। ਦੁੱਧ ਵੀ ਬਾਈ ਜੀ ਇਹਦਾ ਸੰਘਣਾ ਹੋਊਗਾ, ਕ੍ਰੋਸ ਆ ਨਾ ਵੈੜ, ਕ੍ਰੋਸ ਵੈੜ ਦਾ ਦੁੱਧ ਖੀਰ ਸੰਘਣਾ ਹੀ ਹੁੰਦਾ ਬਾਈ ਜੀ।
ਕ੍ਰੋਸ।
ਮੱਝ ਦਾ ਤੇ ਕੋਈ ਇਹਦਾ ਕੋਈ ਖਾਸ ਫਰਕ ਨਹੀਂ,
ਨਹੀਂ, ਫਰਕ ਨਹੀਂ ਕਰ, ਮਾੜਾ ਮੋਟਰ ਵੀ ਨਹੀਂ ਹੋਣਾ ਇਹਦਾ ਪੂਰੀ।
ਉਹ ਵੀ ਚਿੱਟਾ ਦੁੱਧ ਦੇਊਗੀ ਜਮਾ ਸਾਫ ਹੈ ਨਾ।
ਹਾਂ।
ਹਾਂ, ਕਈਆਂ ਗਾਵਾਂ ਦਾ ਪੀਲਾ ਜਿਹਾ ਹੁੰਦਾ। ਹਾਂਜੀ, ਚਿੱਟੇ ਦੁੱਧ ਵਾਲੀ ਗਾਂ ਬਾਈ ਜੀ, ਦਹੀਂ ਲੱਸੀ ਵੀ ਚੰਗੀ ਬਣਦੀ ਆ। ਤੇ ਗਰਮੀ 'ਚ ਵੀ ਬਾਈ ਜੀ ਉਹ ਜੀ ਵੈੜ ਨੂੰ ਆਪਾਂ ਧੁੱਪੇ ਛਾਵੇਂ ਜਿੱਥੇ ਮਰਜ਼ੀ ਬੰਨ੍ਹ ਲਈਏ, ਕੋਈ ਕੂਲਰ ਕਾਲਰ ਦੀ ਏਡੀ ਖਾਸ ਲੋੜ ਨਹੀਂ ਪੈਂਦੀ। ਤੇ ਕਿੰਨੇ ਦੀ ਬਾਈ ਦੇਵਾਂਗੇ ਆਪਾਂ ਇਹ?
65,000 ਦੀ।
ਕੋਈ ਮਾਨ ਤਾਨ?
ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਬਾਈ ਜੀ, ਮਾਨ ਤਾਨ ਹੋ ਜਾਊਗਾ। 65,000 ਰੁਪਇਆ ਬਾਈ ਜੀ ਨੇ ਡਿਮਾਂਡ ਕਰੀ ਆ। ਵੈੜ ਚੰਗੀ ਆ ਬਾਈ ਜੀ, ਕਿਸੇ ਵੀਰ ਦੇ ਪਸੰਦ ਆਵੇ, ਗੱਬਣ ਗੱਬਣ ਕਿਸੇ ਦੇ ਜਾ ਕੇ ਘਰੇ ਸੂਪੂ ਤਸੱਲੀ ਹੋ ਜੂ, ਆਪਦੇ ਹੱਥੀਂ ਬਾਈ ਜੀ ਜੇਰ ਜੱਪਾ ਅਗਲਾ ਪਵਾ ਲੈਂਦਾ। ਤੇ ਦੂਜਾ ਨੰਬਰ ਬਾਈ ਜੀ
ਇਹ ਵੀ ਸੂ ਗੱਭਣ ਆ ਜੀ, ਇਹਦੇ ਲਊਗੀ ਹਫਤੇ ਹਫਤੇ ਦੇ ਆਸੇ ਪਾਸੇ ਇਹ ਲਊਗੀ ਦਾ।
ਆ ਦੱਸਿਆ ਹੋਣੇ ਤੁਹਾਨੂੰ ਅੱਠ ਸੱਤ।
ਹਾਂ ਹਾਂ, ਇੰਨੇ ਕੁ ਦਿਨ, ਉਹ ਤਾਂ 10 12 ਦਿਨਾਂ ਦੇ ਵੀ, ਹਫਤਾ ਮੰਨ ਲਾ, 10 ਦਿਨ ਮੰਨ ਲਾ।
ਅੱਛਾ, 12 ਕੁ ਦਿਨ ਦੱਸਦੇ ਸੀਗੇ ਜਨੀ, ਲਿਜਾਣ ਦਾ ਹੱਕ ਵੀ ਹੈਗਾ ਹਫ਼ਤਾ 10 ਦਿਨ ਤਾਂ।
ਹਾਂ ਹਾਂ ਹਾਂ।
ਹਾਂਜੀ, ਵਲ ਢਿੱਲਾ ਹਜੇ ਵਾਹਵਾ ਪੰਗਾ ਲੇਵੇ ਦੀਆਂ, ਤਿਆਰੀ ਨਹੀਂ ਨਾ ਕਰੀ ਪੂਰੀ।
ਵਾਲ ਵੂਲ ਤਾਂ ਪੂਰੇ ਆ ਜਮਾਂ ਲੈ।
ਹਾਂਜੀ, ਥਣ ਸੋਹਣਾ ਬਾਈ ਹੈ ਨਾ, ਗੁਲਾਬੀ ਥਣ। ਹਾਂਜੀ, ਲੇਵਾ ਵੀ ਚੰਗਾ।
ਹਾਂ,
ਇਹ ਅੰਦਾਜ਼ਾ ਕਿੰਨਾ ਪਾ ਦੂ ਦੁੱਧ?
ਇਹ ਵੀ ਚਾਹੀਦਾ ਜੀ 25 ਦੇ ਆਸੇ ਪਾਸੇ ਮੰਨ ਲਾ।
25-24 ਲੀਟਰ ਪਾਉਣ ਦਾ ਹੱਕ ਹੈ ਨਾ, ਬਰੀਡ ਵਾਲੀ।
ਹਾਂ, ਕੁਆਲਿਟੀ ਵਾਲੀ ਆ, ਬਰੀਡ ਵਾਲੀ, ਇਹਨੂੰ ਤਾਂ ਕੋਈ ਚੱਕਰ ਨਹੀਂ, ਇੰਨਾ 25 ਵੀ ਬਾਹਲਾ ਨਹੀਂ।
ਹਾਂ, ਗਾਂ ਕੁਆਲਿਟੀ ਵਾਲੀ ਨਾ। ਹਾਂ, ਰੰਗ ਬਹੁਤ ਚੰਗਾ ਹੈ ਨਾ, ਕਬੂਤਰੀ ਵਰਗੀ ਚਿੱਟੀ ਆ।
ਹਾਂ,
ਲਓ ਬਾਈ ਜੀ, ਕਿਸੇ ਵੀਰ ਦੇ।
ਪੂਰੀ ਇੰਪੋਰਟਡ ਆ।
ਹਾਂਜੀ, ਵੈੜ ਚੰਗੀ ਹੈ।
ਇੰਪੋਰਟਡ ਆ। ਆ ਜਾ।
ਸੀਮਨ ਸੁਮਨ ਕਿਹੜਾ ਧਰਵਾਇਆ ਦੱਸ ਪੁੱਛਿਆ ਕਿ ਨਹੀਂ?
ਸੀਮਨ ਦਾ ਨੀ ਵੀਰੇ ਪਤਾ, ਮੈਂ ਤੈਨੂੰ ਗੱਪ ਮਾਰੀ ਜਾਵਾਂ।
ਹਾਂਜੀ, ਲਓ ਬਾਈ ਜੀ, ਫੇਸ ਕੁਆਲਿਟੀ ਵੀ ਸੋਹਣੀ ਹੈ, ਪ੍ਰਿੰਟ ਵੀ ਬਹੁਤ ਚੰਗਾ, ਚਿੱਟੀ ਕਬੂਤਰੀ ਵਰਗੀ ਵੈੜ ਆ।
ਸੀਮਨ ਤਾਂ ਤੁਹਾਨੂੰ ਵੀ ਪਤਾ ਚੰਗੀ ਗਾਂ ਚੰਗਾ ਹੀ ਸੀਮਨ ਹੋਊਗਾ।
ਕਿਸੇ ਵੀਰ ਦੇ ਪਸੰਦ ਆਏ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਤੋਰ ਚਾਲ ਦੀ ਬਾਈ ਜੀ ਚੰਗੀ ਆ, ਵਾਲ ਢਿੱਲਾ ਲੇਵੇ ਦਾ ਸੁੱਖ ਨਾਲ ਬਹੁਤ ਪਈਆਂ, ਗੁਲਾਬੀ ਥਣ ਲੇਵਾ, ਕੱਲਾ ਕੱਲਾ ਥਣ ਆ ਬਾਈ ਜੀ। ਮੋੜ ਲਿਆਓ ਜੀ, ਲੇਵਾ ਸੁੱਖ ਨਾਲ ਕਰਮ ਵਾਲੀ ਨੇ ਬਹੁਤ ਕਰਨਾ, ਆਪਾਂ ਨੂੰ ਵੀ ਪਤਾ ਹਜੇ।
ਅਜੇ ਤਾਂ ਕੱਚੀ ਕਰਕੇ ਨਾ ਕੱਖ ਹੀ ਨਹੀਂ ਦਿੰਦੀ ਉਹਨੇ।
ਹਾਂ, ਬਾਈਆਂ ਦਾ 12 ਕੁ ਦਿਨ ਦੱਸੇ ਸੀ ਤੇ 2 ਕੁ ਦਿਨ ਹੋ ਗਏ ਤੁਹਾਡੇ ਕੋਲ ਆਈ ਨੂੰ।
ਹਾਂ, 2 ਦਿਨ ਹੋਇਆ।
ਹਾਂਜੀ, 10 ਦਿਨ ਤਾਂ ਹਜੇ ਮੰਨ ਕੇ ਚੱਲੋ ਪਏ ਆ, ਤੇ ਬਾਕੀ ਇੱਕ ਦੋ ਦਿਨ ਵੱਧ ਘੱਟ ਪਸ਼ੂ ਕਰ ਵੀ ਸਕਦਾ ਜੀ, ਇਹ ਪ੍ਰਮਾਤਮਾ ਦੇ ਵੱਸ ਆ। ਹੋ ਸਕਦਾ 8 ਦਿਨਾਂ ਨੂੰ ਵੀ ਸੂਪੇ ਤੇ 10 ਨੂੰ ਵੀ ਸੂਪੇ। ਵੈੜ ਬਾਈ ਜੀ ਚੰਗੀ ਆ, ਕਿਸੇ ਵੀਰ ਦੇ ਪਸੰਦ ਆਏ ਤੇ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਰਿਕਾਰਡ ਦੁੱਧ ਦਾ ਬਾਈ ਜੀ ਚੰਗਾ ਦੱਸਦੇ ਆ, 24-25 ਲੀਟਰ ਦਾ ਕਹਿੰਦੇ ਹੈਗਾ। ਤੇ ਲੇਵੇ ਲੂਵੇ ਦੀਆਂ ਸੁੱਖ ਨਾਲ। ਲਓ ਜੀ, ਹਜੇ ਲੇਵਾ ਟੈਰੀ ਕਾਟ ਨੂੰ ਰਬੜ ਨੂੰ ਵੱਧ।
ਪੂਰੇ ਆ। ਠੰਡੀ ਆ ਨਾਲੇ, ਐ ਨੀ ਕੋਈ ਗਰਮ ਗੁਰਮ ਆ।
ਸੀਲ ਠੰਡੀ, ਬਾਈ ਨੇ ਲੱਤ ਨੂੰ ਜੱਫੀ ਪਾ ਲਈ ਬਾਈ।
ਹਾਂ, ਬਰੀਡ ਵਾਲੀ ਹੈ ਨਾ।
ਠੀਕ ਹੈ ਜੀ। ਇਹ ਬਾਈ ਜੀ ਕਿੰਨੇ ਦੇ ਦਾਂਗੇ?
ਇਹ 80 ਦੀ।
80,000 ਦੀ।
ਹਾਂਜੀ, ਬਸ ਮੋੜਾ ਛੋਟ ਛੱਪਾ ਕਰਾਂਗੇ।
ਕੋਈ ਮਾਨ ਤਾਨ? ਠੀਕ ਹੈ ਬਾਈ ਜੀ, ਮਾਨ ਤਾਨ ਹੋ ਜਾਊਗਾ। 80,000 ਰੁਪਈਆ ਬਾਈ ਜੀ ਨੇ ਡਿਮਾਂਡ ਕਰੀ ਆ। ਤੇ ਤੀਜਾ ਨੰਬਰ ਬਾਈ ਜੀ।
ਇਹ ਵੀ ਗੱਭਣ ਹੈ।
ਹਾਂਜੀ, ਇਹ ਕਿੰਨੇ ਦਾ ਲੈ ਜੂ?
ਇਹ ਵੀ ਰਹਿੰਦੇ 13-14 ਦਿਨ।
ਹਾਂ, ਇਹਦਾ ਹੱਕ ਹੈਗਾ, ਇਹ ਥੋੜੇ ਵੱਧ ਦਿਨ ਲਊਗੀ, ਤਿਆਰੀ ਘੱਟ ਆ ਨਾ, 15 ਕੁ ਦਿਨ ਲੈ ਸਕਦੀ ਆ।
ਹਾਂ ਹਾਂ, ਲੈ ਸਕਦੇ ਜੀ।
ਲਓ ਬਾਈ, 10 ਤੋਂ 15 ਦਿਨਾਂ ਦੇ ਸੂਣ ਵਾਲੀ ਵੈੜ ਆ ਇਹ। ਤੇ ਦੂਜਾ ਸੂਆ ਸੂਣਾ ਨੇ, ਸੂਆ ਦੂਜਾ ਬਾਈ ਜੀ, ਪ੍ਰਿੰਟ ਬਹੁਤ ਚੰਗਾ, ਕਾਲੀ ਡੱਬੀ ਆ, ਫੇਸਬੁੱਕ ਦੀ ਸੋਹਣੀ ਆ, ਥਣ ਬਾਈ ਜੀ ਚਾਰ ਹੀ ਆ, ਨੇੜ ਤੋਂ ਚੈੱਕ ਕਰ ਲਓ, ਕੋਈ ਫੋੜ ਨਹੀਂ, ਛਾਂਗ ਨਹੀਂ, ਮੋਟਾ ਮੱਝ ਵਰਗਾ ਥਣ ਬਾਈ ਜੀ ਇਹਨੂੰ।
ਦੂਜਾ ਸੂਆ ਜੀ।
ਕੱਚੀ ਜ਼ਰੂਰ ਹੈਗੀ ਆ, ਜੇ ਕੋਈ ਵੀਰ ਅੱਜ ਕੱਚੀ ਲੈ ਕੇ ਜਾਊਗਾ ਤੇ ਅਗਲੇ ਦਾ ਵੀ ਫਾਇਦਾ ਕੋਈ 5-4 ਹਜ਼ਾਰ ਰੁਪਏ ਦਾ ਬਾਈ।
ਹਾਂ, ਫਿਰ ਤਿਆਰ ਹੋਈ ਤਾਂ ਤਿਆਰ ਹੋਏ ਤੇ ਭਾਵੇਂ।
ਹਾਂ ਜੀ, ਅੱਜ ਕੱਚੀਆਂ ਦੇ ਭਾਅ ਦੇਣਗੇ ਵੀ ਬਾਈ। ਤੇ ਵੈੜ ਚੰਗੀ ਆ ਬਾਈ ਜੀ, ਕਿਸੇ ਦੇ ਪਸੰਦ ਆਵੇ ਘਰੇ ਤਸੱਲੀ ਨਾਲ ਆਪਦੇ ਹੱਥੀਂ ਸੂ ਕਰ ਪੈਂਦਾ ਪਸ਼ੂ ਨਾ। 2 ਦਿਨ ਬਾਈ ਘਰੇ ਸੂਆ ਬੰਦਾ ਬੋਲੀ ਬੁਲੀ ਖਾ ਲੈਂਦਾ, ਤੇ ਕਿਸੇ ਦੇ ਘਰੋਂ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜਮਾਂ ਤਾਜ਼ਾ ਪਸ਼ੂ ਨਾਲ ਲਿਆਉਂਦਾ ਅਗਲਾ, ਤੇ ਦੁੱਧ ਦੱਧ ਬਣੇ ਤੋਂ ਹੀ ਆਉਂਦਾ ਜੀ। ਵੈੜ ਚੰਗੀ ਆ ਬਾਈ, ਤੋਰ ਚਾਲ ਬਹੁਤ ਸੋਹਣੀ ਆ। ਇਹ ਬਾਈ ਕਿੰਨੇ ਦੇ ਦਾਂਗੇ?
ਇਹ 63,000 ਦੀ ਦੇਵਾਂਗੇ।
63,000 ਦੀ। ਕੋਈ ਮਾਨ ਤਾਨ ਕਰ ਦਿਓ 3000 ਦਾ, 60 ਦੀ ਜਾਣ ਦਿਓ ਚੱਲ ਹੈ ਜੀ, ਕਰ ਦਿਓ ਜੀ।
ਮੈਂ ਮਾਨ ਤਾਨ ਕਰ ਦਿਆਂਗੇ। ਕਰ ਦਿਆਂਗੇ, ਕਰ ਦਿਆਂਗੇ।
ਲਓ ਬਾਈ, 60,000 ਦੀ ਵੈੜ ਤੁਹਾਨੂੰ ਲੈਤੀ ਆ, ਜਿਹੜੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨੂੰ ਪਾਓ ਰੁਪਈਏ ਤੇ ਮੰਗਾਓ, ਭਲਾ ਕੋਲੇ ਆਓ ਤੇ ਭਲਾ ਇੱਥੇ ਬੈਠੇ ਲੈ ਕੇ ਜਾਓ। ਤੇ ਚੌਥਾ ਨੰਬਰ ਬਾਈ ਜੀ,
ਚੌਥਾ ਨੰਬਰ ਸੂਈ ਆ ਜੀ।
ਸੂਈ ਆ, ਮਗਰ ਬਾਈ ਜੀ ਇਹਦੇ?
ਵੱਛਾ ਜੀ।
ਲਓ ਬਾਈ ਜੀ, ਵੱਛਾ ਮਗਰ ਇਹਦੇ।
ਉੱਠ ਖੜ ਚਾਚਾ।
ਲਓ ਜੀ, ਇਹਨੂੰ ਕੈ ਦਿਨ ਹੋ ਗਏ ਬਾਈ ਜੀ ਸੂਈ ਨੂੰ?
ਇਹਨੂੰ ਹੋ ਗਏ ਜੀ 10 ਦਿਨਾਂ ਦੇ ਆਸੇ ਪਾਸੇ।
10 ਦਿਨ। ਕਿੰਨਾ ਦੁੱਧ ਬਾਈ ਜੀ ਅੱਜ?
ਹੁਣ 13-14 ਕਿਲੋ ਹੈਗਾ ਜੀ।
13-14 ਕਿਲੋ ਡੱਬਿਆਂ ਵਾਲਾ ਬਾਈ ਜੀ, ਮਿਣ ਕੇ ਆ ਕੇ ਚੋ ਕੇ ਤਸੱਲੀ ਕਰਕੇ ਲੈ।
ਡੱਬਿਆਂ ਵਾਲਾ ਮਿਣ ਕੇ ਲੈ ਕੇ ਜਾਵੇ ਆਪਦਾ ਚੋ ਕੇ। ਹਾਂ,
ਲਓ ਬਾਈ ਜੀ ਦੇ ਘਰੋਂ ਬਾਈ ਜੀ 13-14 ਲੀਟਰ ਦੁੱਧ ਦੱਸਦਾ, ਡੱਬਾ ਮਾਰ ਕੇ ਚੋ ਕੇ ਲਿਜਾ ਸਕਦੇ ਆ। ਚਵਾਈ ਦੀ ਬਾਈ ਸੀਲ ਠੰਡੀ ਆ?
ਚੁਆਈ ਦੀ ਓਕੇ ਆ ਜੀ, ਠੰਡੀ ਆ। ਹਾਂ, ਠੰਡੀ ਆ।
ਠੀਕ ਹੈ ਜੀ। ਬੰਦਾ ਬੁੜੀ
ਨਾਲੇ ਕਹਿਣ ਦਾ ਇਹ ਨਹੀਂ, ਐ ਨਹੀਂ ਵੀ ਅਗਲਾ ਕਹੂਗਾ ਖਣੀ 13 ਕਹਿੰਦਾ ਤੇ ਹੋਣਾ ਨਹੀਂ ਹੋਊਗਾ।
ਠੀਕ। ਉਹ ਜਰਸੀ ਆ ਬਾਈ ਇਹ ਨਾ?
ਜਰਸੀ ਆਈ ਕ੍ਰਾਸ।
ਹਾਂਜੀ, ਕਾਲੇ ਕਲਰ ਚ ਆ ਗਈ, ਕਾਲੇ ਕਲਰ ਚ ਬਾਈ ਜੀ, ਜਰਸੀ ਪੰਜਾਬ ਵਾਲੀ।
ਹਾਂ, ਕਾਲੇ ਚ।
ਸੂਆ ਬਾਈ ਜੀ ਇਹਦਾ?
ਸੂਆ ਪਹਿਲਾ ਹੀ, ਚਾਰ ਦੰਦ ਆ ਜੇ।
ਦੰਦ ਵੀ ਚਾਰ ਹੀ ਆ।
ਹਾਂ,
ਲਓ ਬਾਈ ਜੀ, ਚਾਰ ਹੀ ਦੰਦ ਆ, ਜਵਾਨੀ ਚੜ੍ਹਨ ਵੇਲੇ ਨੂੰ ਵੱਡੀ ਚੰਗੀ ਗਾਂ ਬਣ ਜਾਣਾ ਬਾਈ। ਤੇ ਹੁਣ ਵੀ ਸੋਹਣੀ ਆ ਵੈੜ, ਥਣ ਥੁਣ ਚੰਗੇ ਆ ਬਾਈ ਜੀ, ਚਾਰ ਹੀ ਥਣ ਲੱਗੇ ਆ, ਹੱਥੀਂ ਚਵਾਈ ਵਾਲਾ, ਕੋਈ ਫੋਟ ਛਾਂਗ ਇਹਦੇ ਵੀ ਹੈ ਨੀ ਗੀ, ਸੋਹਣਾ ਥਣ ਬਾਈ ਜੀ।
ਆ ਜਾ।
ਦੁੱਧ ਵੀ ਬਾਈ ਜੀ ਚੰਗਾ ਦੱਸਦੇ ਆ, ਬਾਕੀ ਸ਼ਾਮ ਦੇ ਟਾਈਮ ਨੂੰ ਤਾਂ ਪੂਰੀ ਭਾਰ ਆਉਣਾ।
ਹਾਂ, ਕਹਿਣ ਦਾ ਨਹੀਂ ਜੀ ਹੈਗਾ ਇੰਨਾ, ਇਹ ਨਹੀਂ ਵੀ ਕਿਹਾ ਹੋਵੇ ਤੇ 13 ਕਹਿ ਤਾਂ ਅਗਲਾ ਮੰਨੇ ਵੀ 10 ਹੋਊਗਾ। ਇਹ ਨਹੀਂ ਚੱਕਰ, ਉਹ ਜਿੰਨਾ ਕਿਹਾ ਇੰਨਾ ਹੀ ਹੋਊਗਾ ਜੀ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਕਹਿਣ ਦਾ ਦੁੱਧ ਨਹੀਂ ਬਾਈ ਜੀ ਇਹਨੇ ਜਿੰਨਾ ਕਿਹਾ ਓਨਾ ਹੀ ਆ। ਬਾਕੀ ਚੋ ਲਿਓ, ਤਸੱਲੀ ਕਰ ਲਿਓ, ਆ ਜਾਓ।
ਹਾਂ, ਹੁਣ ਅਗਲੇ ਨੇ ਦੋ ਡੰਗ ਚੁੱਕ ਕੇ ਤਿੰਨ ਡੰਗ ਚੁੱਕ ਕੇ ਲੈ ਕੇ ਜਾਵੇ।
ਹਾਂਜੀ, ਆ ਕੇ ਬਾਈ ਜੀ ਚੋ ਕੇ ਤਸੱਲੀ ਕਰਕੇ ਆਪਦੀ ਦੋ ਟਾਈਮ ਲੈ ਜਿਓ। ਇਹ ਬਾਈ ਜੀ ਕਿੰਨੇ ਦੇ ਦਾਂਗੇ ਆਪਾਂ? ਜਾਇਜ਼ ਜਾਇਜ਼ ਕਰਿਓ।
ਜਾਇਜ਼ 55,000 ਦੀ।
55,000 ਦੀ ਕੋਈ ਹੋ ਜੂ ਮਾਣ ਤਾਣ?
ਬਸ ਛੋਟ ਛੱਪਾ ਹੋਊਗਾ ਜੀ।
ਲੈ ਬਾਈ ਜੀ, ਤਾਜੀ ਵੈੜ ਦੇ ਹਿਸਾਬ ਨਾਲ ਕੋਈ 55,000 ਰੁਪਿਆ
ਤੁਹਾਨੂੰ ਵੀ ਪਤਾ ਜਰਸੀ ਦੇ ਕਿੱਡੇ ਕਿੱਡੇ ਮਗਰੇ ਉਹ ਥੋੜੀ ਜਿਹੀ ਫਿੱਕੇ ਅੰਗ ਚ ਕਰਕੇ ਤਾਂ ਤੁਹਾਨੂੰ ਪਤਾ ਗਾਂ ਵੀ ਫਿੱਕੀ ਦੁੱਧ ਦਿੰਦੀ ਹੈ।
ਨਹੀਂ ਜ਼ਿਆਦੇ ਬਾਈ, 55,000 ਰੁਪਿਆ ਵੈੜ ਦਾ, ਵੈੜ ਜਾਇਜ਼ ਮੰਗੇ ਆ ਪੈਸੇ ਤੁਸੀਂ।
ਹਾਂ,
ਜਿਹੜਾ ਵੀਰ ਸਮਝਦਾਰ ਆ ਆਪੇ ਮੰਗਾ ਲੂਗਾ।
ਦੰਦੀ ਚਾਰ
ਮੁੜਦੇ ਸੂਏ ਨੂੰ ਬਾਈ ਜੀ 80-75 ਹਜ਼ਾਰ ਵਾਲੀ ਵੈੜ ਬਣ ਜਾਣੀ ਆ ਤੇ ਦੁੱਧ ਵੀ ਚੰਗਾ ਦੱਸਦਾ। ਬਾਕੀ 15 ਦਿਨਾਂ ਤੋਂ ਪਸ਼ੂ ਪੂਰੇ ਦੁੱਧ ਤੇ ਆਉਂਦਾ, 10 ਕੁ ਦਿਨ ਬਾਈ ਦੱਸਦਾ ਹੋਏ ਨੂੰ। ਕੜ ਕੁੜ ਹਜੇ ਨਹੀਂ ਲੱਗੀ ਹੋਣੀ ਸਿੱਟਣ
ਤੇ ਕਰ ਕੁੜ ਤਾਂ ਸਿੱਟਦੀ ਹੈ।
ਸਿੱਟਣ ਲੱਗ ਗਏ।
ਹਾਂ,
ਲਓ ਬਾਈ ਜੀ, ਸਾਫ ਸੂਫ ਹੋ ਕੇ ਵੈੜ ਨੇ ਦੁੱਧ 17-18 ਕਿਲੋ ਕਰ ਹੀ ਆਉਣਾ। ਤੇ ਇਹ ਬਾਈ ਜੀ 55 ਦੇ ਦਾਂਗੇ।
ਹਾਂਜੀ ਹਾਂਜੀ।
ਲਓ ਬਾਈ ਜੀ, ਮੋਬਾਈਲ ਨੰਬਰ ਦੱਸੋ ਜੀ ਆਪਣਾ
ਮੋਬਾਈਲ ਨੰਬਰ 94646 36573 ਜੀ, 94646 36573।
ਇੱਕ ਵਾਰੀ ਫੇਰ ਦਾ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਬਾਈ ਜੀ ਕੋਲੇ 4 ਨਗ ਸੀਗੇ, ਚੌਥਾ ਨੰਬਰ ਵੈੜ ਕਾਲੀ ਜਰਸੀ ਸੂਈ ਸਵਾਈ ਆ, ਤੀਜਾ ਨੰਬਰ ਵੀ ਡੱਬੀ ਸੂਣ ਵਾਲੀ ਆ ਤੇ ਚਿੱਟੀ ਕਬੂਤਰੀ ਵਰਗੀ ਵੈੜ, ਇਹ ਵੀ ਬਾਈ ਜੀ ਗੱਭਣ ਆ। ਦੂਜਾ ਨੰਬਰ ਤੇ ਪਹਿਲਾ ਨੰਬਰ ਬਾਈ ਜੀ, ਤਿੰਨੇ ਵੈੜਾਂ ਗੱਭਣਾਂ। ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਵੀਰ ਦੇ ਕਿਸੇ ਦੇ ਪਸ਼ੂ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਇਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।